ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ Punjab, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਇਸ ਮੌਕੇ ਸਬ ਡਿਵੀਜ਼ਨਲ ਕੰਪਲੈਕਸ ਅਮਰਗੜ੍ਹ 'ਚ ਮੌਜੂਦ ਹਾਂ, ਜਿੱਥੇ ਝੱਲ ਪਿੰਡ ਦੀ ਗਿਣਤੀ ਹੋਈ ਹੈ, ਮੁੜ ਗਿਣਤੀ ਹੋਈ ਹੈ ਤੇ ਸੁਖਵਿੰਦਰ ਸਿੰਘ ਸਾਹੀ ਨੇ ਜਿਹੜੇ ਦੁਬਾਰਾ ਜਿਹੜੇ ਹੈਗੇ ਨੇ ਅਹ ਸਰਪੰਚ ਬਣੇ ਨੇ। ਦੁਬਾਰਾ ਸਰਪੰਚ ਕਹਦੇ ਇਸ ਕਰਕੇ ਕਹਿ ਰਹੇ ਕਿਉਂਕਿ ਵੋਟਾਂ ਸੇਮ ਪਈਆਂ ਸੀ ਤੇ ਉਹਨਾਂ ਦੇ ਵਿਰੋਧੀ ਵੱਲੋਂ ਜਿਹੜੀ ਹੈਗੀ ਗਿਣਤੀ ਕਰਾਈ ਗਈ ਸੀ। ਗੱਲਬਾਤ ਕਰ ਲੈਂਦੇ ਹਾਂ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਜੀ ਤੁਹਾਨੂੰ ਦੁਬਾਰਾ ਸਰਪੰਚ ਬਣਦੇ ਆ, ਤੇ ਕਿਵੇਂ ਦੇਖਦੇ ਹੋ?
ਹਾਂਜੀ, ਦੇਖਣਾ ਤਾਂ ਇਹੀ ਹੈ ਵੀ ਇਹ ਜਿੱਤ ਜਿਹੜੀ ਹੈ ਇਹ ਪਬਲਿਕ ਦੀ ਜਿੱਤ ਹੈ। ਪਬਲਿਕ ਨੇ ਪਹਿਲਾਂ ਵੀ ਬੜੇ ਵਿਸ਼ਾਲ ਹਿਰਦੇ ਦੇ ਨਾਲ ਇੱਕ ਚੰਗੇ ਆ ਮਤਲਬ ਸੰਸਕਾਰ ਜਾਂ ਚੰਗੇ ਬਾਹਰੋਂ ਫਿਰਨ ਤੁਰਨ ਵਾਲੇ ਬੰਦੇ ਆ ਵੀ ਇਹਨਾਂ ਨੇ ਸਾਨੂੰ ਰਿਸਪੈਕਟ ਦਿੱਤੀ। ਉਹੀ ਇੱਕ ਇਮਾਨਦਾਰੀ, ਕਹਿੰਦਾ ਜੇ ਤੁਹਾਡੇ ਕੋਲ ਮਤਲਬ ਹੱਕ ਸੱਚ ਹੈ, ਭਾਵੇਂ ਕੋਠੇ ਚੜ੍ਹ ਕੇ ਨੱਚ। ਅਤੇ ਇਸੇ ਕਰਕੇ ਇਹ ਜਿਹੜੀ ਗਿਣਤੀ ਹੋਈ ਆ, ਸਾਨੂੰ ਇਹ 'ਤੇ ਆਪ ਹੀ ਕੋਈ ਇਤਰਾਜ਼ ਨਹੀਂ ਅਤੇ ਇਹੀ ਗਿਣਤੀ ਕਰਵਾਈ ਆ। ਔਰ ਇਹ ਜਿਹੜੀ ਜਿੱਤ ਹੈ ਆ, ਜਿਹੜੀ ਪਬਲਿਕ ਜਿਹੜੇ ਆ ਤੁਹਾਨੂੰ ਮੇਰੇ ਮਗਰ ਵੇਖਦੇ, ਇਹ ਮੇਰੀ ਨਹੀਂ, ਇਹ ਜਿੱਤ ਇਹਨਾਂ ਦੀ ਪਬਲਿਕ ਦੀ ਹੈ ਔਰ ਇਹੀ ਇਹਨਾਂ ਦੇ ਸਾਥ ਨਾਲ ਹੀ ਅੱਗੋਂ ਆਪਾਂ ਸਾਰਿਆਂ ਨਾਲ ਮਿਲ ਕੇ ਪਿੰਡ ਦੇ ਕੰਮ ਕਾਰ ਕਰਾਂਗੇ।
ਜੀ ਜੀ ਕਿਉਂ ਲੋ ਦੁਬਾਰਾ ਇੱਕ ਵਾਰੀ ਦੁਬਾਰਾ ਹਾਰ ਪਏ ਨੇ, ਕਿੰਨੀ ਖੁਸ਼ੀ ਹੈ ਦੁਬਾਰਾ?
ਕਿਆ ਜੀ, ਇਹਦਾ ਤੇ ਕੋਈ ਬਿਆਨ ਹੀ ਨਹੀਂ ਹੁੰਦਾ, ਖੁਸ਼ੀ ਦੀ ਤਾਂ ਕਦੇ ਲਿਮਟ ਹੀ ਨਹੀਂ ਹੈਗੀ ਕਿ ਜਿਵੇਂ ਕਹਿੰਦੇ ਸਮੁੰਦਰ ਦੇ ਵਿੱਚ ਆਪਾਂ ਜੇ ਕਹੀਏ ਵੀ ਇਹ ਭੱਜ ਕੇ ਲੰਘ ਜਾਈਏ, ਮਤਲਬ ਵੀ ਉਹ ਉਹ ਗੱਲ ਵਾਂਗੂ ਵੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਨਹੀਂ, ਟਿਕਾਣਾ ਨਹੀਂ ਕਿ ਮੇਰੇ 'ਚ ਇੱਕ ਜਜ਼ਬਾ ਹੈ ਕਿ ਮੈਂ ਚਾਹੁੰਦਾ ਕਿ ਇਸ ਪਿੰਡ ਨੂੰ, ਸਾਡਾ ਪਿੰਡ ਜਿਹੜਾ ਇੱਕ ਬੈਕਵਰਡ ਪਿੰਡ ਹੈ, ਸਾਡੇ ਪਿੰਡ ਕੋਈ ਐਸਾ ਕੰਮ ਨਹੀਂ ਹੋਇਆ ਹੋਇਆ ਜਿਹੜੇ ਕਿ ਮਤਲਬ ਸਮਾਜ 'ਚ ਹੀ ਉੱਚੀ ਗੱਲ ਕਰ ਸਕੀਏ। ਮੈਂ ਚਾਹੁੰਦਾ ਕਿ ਸਾਰੇ ਹੀ ਰਲ ਮਿਲ ਕੇ ਨਾ ਇਹਨੂੰ ਇੱਕ ਵਧੀਆ ਪਿੰਡ ਨਗਰ ਸਾਰੀ ਲੋਕਾਂ ਨੂੰ ਜੋ ਬਣਦੀ ਸਹੂਲਤਾਂ ਦਵਾਈ ਜਾਵੇ ਔਰ ਉਹ ਵਧੀਆ ਕੰਮ ਕਾਰ ਕਰੀਏ। ਬਸ ਇਹਨੂੰ ਖੁਸ਼ੀ ਸਮਝ ਲਓ, ਚਾਹੇ ਇਹਨੂੰ ਪਿਆਰ ਲੋਕਾਂ ਦਾ ਸਮਝ ਲਓ, ਜਾਂ ਪਾਰਟੀ ਜਿਹੜੀ ਕੰਮ ਕਰਦੀ ਹੈ। ਆਮ ਪਾਰਟੀ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਜੇ ਉਹਨਾਂ ਦੇ ਨਾਲ ਜੁੜੇ, ਉਹਨਾਂ ਦੇ ਸੰਸਕਾਰ, ਉਹਨਾਂ ਨਾਲ ਸਾਡੇ ਰਿਲੇਸ਼ਨ ਐਰਾ ਵਗੈਰਾ, ਉਹਨਾਂ ਕੰਮਾਂ ਨੇ ਸਾਡੇ ਕਾਫੀ ਸਾਥ ਦਿੱਤਾ।
ਬਿਲਕੁਲ। ਤੇ ਸਹਿਕਾਰੀ ਸਭਾ ਅਮਰਗੜ੍ਹ ਦੇ ਪ੍ਰਧਾਨ ਵੀ ਨੇ, ਤੁਸੀਂ ਬਹੁਤ ਬਰੀਕੀ ਨਾਲ ਦੇਖਿਆ, ਸਵੇਰ ਦੇ ਅੰਦਰ ਬੈਠੇ ਹੋ, ਕਿਵੇਂ ਦੇਖਦੇ ਹੋ, ਕਿੱਡੀ ਕੁ ਵੱਡੀ ਜਿੱਤ ਮੰਨਦੇ ਹੋ ਦੁਬਾਰਾ ਇਹ?
ਪ੍ਰਧਾਨ ਨੇ।
ਬਹੁਤ ਵੱਡੀ ਜਿੱਤ ਹੋਈ ਹੈ। ਪਹਿਲਾਂ ਵੀ ਜਿੱਤ ਹੋਈ ਸੀ, ਹੁਣ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਹਿਲਾਂ ਵੀ ਨਿਰਪੱਖ ਗਿਣਤੀ ਕਰੀ ਸੀ ਤੇ ਹੁਣ ਵੀ ਨਿਰਪੱਖ ਗਿਣਤੀ ਹੋਈ ਹੈ।
ਅਜੇ ਹੁਣ ਨਿਕਲੇ ਆ ਬਾਹਰ।
ਇਸ ਬੰਦੇ ਦਾ ਅਜੇ ਵੀ ਕਦੇ ਬਿਆਨ ਦੇ ਦਿੰਦਾ ਵੀ ਮੈਨੂੰ ਤਸੱਲੀ ਹੈ, ਅੰਦਰ ਕਹਿ ਕੇ ਆਇਆ ਮੈਨੂੰ ਤਸੱਲੀ ਹੈ, ਬਾਹਰ ਆ ਕੇ ਕਹਿੰਦਾ ਨਹੀਂ ਜੀ ਮੇਰੀ ਤਸੱਲੀ ਨਹੀਂ ਗੀ ਹੈਗੀ। ਇਹ ਬੰਦਾ ਤਸੱਲੀ ਇਹਨੂੰ ਹੋ ਹੀ ਨਹੀਂ ਸਕਦੀ। ਇਹ ਤਾਂ ਬੰਦਾ ਬਿਲਕੁਲ ਹੀ ਕਿਸੇ ਗੱਲ ਤੇ ਖੜਨ ਵਾਲਾ ਹੈ ਹੀ ਨਹੀਂਗਾ ਵੀ ਜਾਂ ਇਹਨੂੰ ਕੋਈ ਅਸਰ ਹੋ ਜੇ। ਇਹਨਾਂ ਨੇ ਲੋਕਾਂ ਨੂੰ ਕਹਿਣਾ, ਪਹਿਲਾਂ ਵੀ ਕਹਿੰਦਾ ਸੀ, ਹਾਈ ਕੋਰਟ ਦੇ ਵਕੀਲ ਨੇ ਉਹਨਾਂ ਦੇ ਆਰਡਰ ਲਿਆਂਦੇ ਨੇ। ਇਹ ਤਾਂ ਸਾਡੇ ਸਰਪੰਚ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਵੀ ਸਾਡੀ ਜਿੱਤ ਹੈ ਹੀ ਹੈ। ਐਸਡੀਐਮ ਸਾਹਿਬ ਨੂੰ ਇਹਨੇ ਪਹਿਲਾਂ ਹੀ ਬਿਆਨ ਦਿੱਤੇ ਵੀ ਮੈਨੂੰ ਕੋਈ ਸ਼ੰਕਾ ਨਹੀਂ ਹੈਗਾ ਪ੍ਰਸ਼ਾਸਨ ਨਾਲ, ਮੈਂ
ਦੁਬਾਰਾ
ਦੁਬਾਰਾ ਗਿਣਤੀ ਹੋ ਜਾਵੇ ਤੇ ਚਲੋ ਬਹੁਤ ਵਧੀਆ ਹੋਇਆ, ਦੁਬਾਰਾ ਹੋ ਵੀ ਗਈ ਹੈ, ਉਹੀ ਕੁਝ ਹੋਈ ਹੈ।
ਕਿਵੇਂ ਹੁਣ ਕਿਵੇਂ ਮਾਹੌਲ ਬਣ ਰਿਹਾ ਪਿੰਡ ਦੇ? ਜਸ਼ਨ ਜੁਸ਼ਨ ਹੋਣਗੇ ਅੱਜ ਦੁਬਾਰਾ ਹੋਣਗੇ?
ਹਾਂ ਜੀ, ਜਸ਼ਨ ਉਸੇ ਤਰ੍ਹਾਂ ਹੀ ਹੋਣਗੇ ਜਿਵੇਂ ਪਹਿਲਾਂ ਹੋਣੇ।
ਜੀ
ਜਸ਼ਨ ਤਾਂ ਬਹੁਤ ਉਦੋਂ ਵੱਧ ਕੇ ਹੋਣਗੇ ਜੀ ਹੁਣ।
ਜੀ ਖੁਸ਼ੀ ਹੈ ਹੁਣ
ਬਹੁਤ ਵੱਡੀ ਖੁਸ਼ੀ ਹੈ ਜੀ ਇਹ।
ਪ੍ਰਸ਼ਾਸਨ ਦਾ ਧੰਨਵਾਦ।
ਹਾਂਜੀ, ਧੰਨਵਾਦ ਜੀ ਪ੍ਰਸ਼ਾਸਨ ਦਾ ਤਾਂ ਬਹੁਤ ਬਹੁਤ ਧੰਨਵਾਦ ਹੈ ਜੀ।
ਵੀਰਾਂ ਨੇ
ਇਲੈਕਸ਼ਨ ਪਟੀਸ਼ਨ ਪਾਈ ਹੋਈ ਸੀ ਮੇਰੀ ਕੋਰਟ ਦੇ ਵਿੱਚ, ਪਿੰਡ ਝੱਲ ਦੇ ਸਰਪੰਚ ਦੇ ਅਗੇਂਸਟ, ਜਿਹੜਾ ਸਰਪੰਚੀ ਲੜਨ ਲਈ ਉਮੀਦਵਾਰ ਖੜਾ ਸੀਗਾ ਲਖਵਿੰਦਰ ਸਿੰਘ, ਤੇ ਉਹ ਉਹਦੇ ਉਹਨਾਂ ਨੇ ਅੱਜ ਇੱਥੇ ਆ ਕੇ ਆਪਣੇ ਰੀਕਾਊਂਟਿੰਗ ਵਾਸਤੇ ਸਾਨੂੰ ਲਿਖਿਆ ਸੀਗਾ। ਉਹਦੇ ਵਾਸਤੇ ਅਸੀਂ ਨੇ ਫੈਸਲਾ ਕਰਦੇ ਹੋਏ ਰੀਕਾਊਂਟਿੰਗ ਕਰ ਦਿੱਤੀ, ਜੋ ਕਿ ਕਰ ਕਰਨ ਤੋਂ ਬਾਅਦ ਸਿਰਫ ਇੱਕ ਵੋਟ ਦਾ ਹੀ ਫਰਕ ਪਿਆ। ਟੋਟਲ ਵੋਟਾਂ ਪਹਿਲਾਂ ਉਸਨੂੰ ਛੇ ਸੌ, ਮੈਂ ਦੱਸ ਦਿੰਦੀ ਹਾਂ ਤੁਹਾਨੂੰ, ਛੇ ਸੌ ਤਰਵੰਜਾ ਵੋਟਾਂ ਪ੍ਰਾਪਤ ਹੋਈਆਂ ਸੀਗੀਆਂ, ਜਿਹੜਾ ਜੇਤੂ ਸੀਗਾ। ਪਹਿਲਾਂ ਉਹ ਛੇ ਸੌ ਚੁਰੰਜਾ ਸੀਗੀਆਂ, ਸਿਰਫ ਇੱਕ ਵੋਟ ਦਾ ਫਰਕ ਪਿਆ ਤੇ ਹੁਣ ਛੇ ਸੌ ਤਰਵੰਜਾ ਵੋਟਾਂ ਹੋਈਆਂ ਤੇ ਫਿਰ ਵੀ ਉਹ ਜੇਤੂ ਮਤਲਬ ਸੁਖਵਿੰਦਰ ਸਿੰਘ ਹੀ ਹੋਇਆ। ਇਹਦੇ ਵਿੱਚ ਜਿਹੜਾ ਲਖਵਿੰਦਰ ਸਿੰਘ ਹੈ, ਜਿਹਦੇ ਵੱਲੋਂ ਰੀਕਾਊਂਟਿੰਗ ਕਰਵਾਈ ਗਈ, ਉਹ ਪੰਜ ਸੌ ਗਿਆਰਾਂ ਵੋਟਾਂ ਦੇ ਨਾਲ।
ਵਧਾਈਆਂ ਤੁਹਾਨੂੰ ਹੋ ਗਈਆਂ, ਵਧਾਈਆਂ ਤੁਹਾਡੇ ਨਾਲ ਹੀ ਨੇ।
ਸਰਪੰਚ ਸਾਹੀ ਤੇ ਆਪਣੇ ਪ੍ਰਧਾਨ ਸੀਗੇ, ਜਿਨ੍ਹਾਂ ਨੇ ਕਿਹਾ ਵੀ ਵੱਡੀ ਖੁਸ਼ੀ ਹੈ ਜਿਹੜੀ ਹੋਈ ਹੈ, ਇੱਕ ਦੁਬਾਰਾ ਇੱਕ ਤਰ੍ਹਾਂ ਨਾਲ ਦੁਬਾਰਾ ਚੋਣ ਕਹਿ ਸਕਦੇ ਹਾਂ ਵੀ ਦੁਬਾਰਾ ਚੋਣ ਹੋਈ ਹੈ ਤੇ ਪ੍ਰਸ਼ਾਸਨ ਦਾ ਧੰਨਵਾਦ ਕਰ ਰਹੇ ਨੇ, ਆਮ ਆਦਮੀ ਪਾਰਟੀ ਦੇ ਐਮਐਲਏ ਦਾ ਧੰਨਵਾਦ ਕਰ ਰਹੇ ਨੇ।
ਕੋਈ ਗੱਲ ਨਹੀਂ, ਕੋਈ ਨਹੀਂ, ਹੁਣ ਅਸੀਂ ਪਿੰਡੋਂ ਹੀ ਆ ਰਹੇ ਹਾਂ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Manjeet Sohina, Jatinder Manvi, Ajit WebTV, Amargarh.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।